ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ,
ਤੇ ਲਓ ਜੀ, ਅੱਜ ਆਪਾਂ ਆਏ ਵੇ ਆ ਆਪਣੇ ਖੇਤਾਂ ਦੇ ਵਿੱਚ ਮੋਟਰ ਦੇ ਉੱਪਰ, ਤੇ ਇੱਥੇ ਲੱਗੇ ਵੇ ਆਪਾਂ ਨੇ ਖਾਣ ਜਾਮਣਾ।
ਹੈ ਕਿਹਦੀ? ਲੈ, ਮੈਂ ਨਹੀਂ ਖੋਲਦਾ।
ਤੇ ਆਹ ਹੈਗਾ ਦੇਖੋ ਜੀ ਅਮਰੂਦ ਦਾ ਬੂਟਾ।
ਉਹ ਦੁੱਖੇ ਜਾਣੇ ਸੜਕ 'ਚ ਜਿਹਨੇ ਨੈਣ ਪਾਈ ਹੋਈ ਆ, ਉਹ ਦੇ ਬਾਈ, ਚੱਗੀ ਖੋਲ ਕੇ ਉਹ 'ਚ। ਡੈਡੀ, ਤੂੰ ਹੁਣ ਪੰਨੇ ਦੇ ਦੇ, ਜਾਮਣੇ ਪਾਉਣੀਆਂ।
ਜਾਮਣਾ ਪਾਉਣੀ ਆ ਲਿਫਾਫਾ ਜਿਹੜਾ
ਭਰ ਗਿਆ।
ਫਿਰ ਐਂ ਕਰ, ਝੱਗੀ ਖੋਲ ਲੈ ਹੁਣ ਆਪਣੀ।
ਓਏ, ਮੈਂ ਨਹੀਂ ਖੋਲਦਾ ਇਹ ਗੱਲ।
ਹੂੰ ਮਣੀ ਇਹਦੀ ਖੋਲ ਯਾਰ, ਥੱਲੇ ਆ ਕੇ ਇਹਦੀ ਝੱਗੀ ਖੋਲ। ਇਹ ਕਾਹਤੇ ਨਹੀਂ ਖੋਲਦਾ?
ਮੈਂ ਤਾਂ ਚੱਲਿਆ।
ਹੈਂ, ਖੜ ਜਾ, ਫੜਦੇ ਆ ਤੈਨੂੰ, ਖੜ ਜਾ, ਦੌੜੂ ਕਿੱਧਰ ਨੂੰ ਤੂੰ? ਲਓ ਜੀ, ਸਾਡੇ ਪਾਸ ਅੱਜ ਜਾਮਣਾ ਪਾਉਣ ਦਾ ਲਿਫਾਫਾ ਭਰ ਗਿਆ, ਹੁਣ ਹੈ ਨਹੀਂ। ਹੁਣ ਅਸੀਂ ਇਹ ਬੰਦੇ ਦੀ ਝੱਗੀ ਵਿੱਚ ਜਾਮਣਾ ਪਾ ਕੇ ਲੈ ਕੇ ਜਾਣੀ ਆ। ਹੁਣ ਇਹ ਦੌੜ ਗਿਆ, ਫੜ ਲੈਣਾ ਸੀ। ਕਿੱਧਰ ਗਿਆ ਜੱਸੂ? ਆ ਜਾ ਓਏ, ਖੋਲ ਝੱਗੀ। ਨਹੀਂ ਤਾਂ ਤਸੀਆਂ ਖੋਲਣੀ ਪੈਣੀ ਆ। ਇਹਦੀ ਝੱਗੀ ਖੋਲਦੇ ਆ ਬਾਅਦ ਵਿੱਚ। ਤੇ
ਢਿੱਡ ਭਰ ਲੈ, ਬਾਅਦ ਚ ਨਹੀਂ ਮਿਲਣੀਆਂ ਘਰੇ।
ਤੇ ਲਓ ਜੀ, ਤੁਹਾਨੂੰ ਮੈਂ ਕੋਲ ਤੇ ਦਿਖਾਉਂਦੇ ਆ ਜਾਮਣਾ। ਤੇ ਇੱਧਰ ਇੱਕ ਬੰਦਾ ਚੜਿਆ ਬੈਠਾ ਦੇਖੋ ਜਾਮਣ ਪਰ, ਤੇ ਹੁਣ ਇਹਦੇ ਕੀੜੀਆਂ ਨੇ ਵੱਢੀਆਂ ਦੰਦੀਆਂ, ਹੁਣ ਕਹਿੰਦਾ ਤਾਰ ਦੋ।
ਚੱਲ ਪਟ। ਉਹ ਕੀੜੀਆਂ, ਮੈਨੂੰ ਉਤਾਰ ਦੋ, ਮੈਨੂੰ ਉਤਾਰ ਦੋ। ਅਰੇ ਰੁਕ ਜਾ,
ਤੇ ਚੱਲ ਹੁਣ ਆਪੇ ਉੱਤਰ ਬਈ, ਐ ਤਾਂ ਤੂੰ ਜਾਮਣ ਪਰ ਚੜ੍ਹਨੇ ਨੂੰ ਫਿਰਦਾ ਤਾ। ਹੈਂ, ਓ ਐ ਤਾਂ ਅਮਰੂਦ ਪਰ ਤੇ ਨਹੀਂ ਉੱਤਰ ਹੁੰਦਾ ਜੱਸੂ, ਆਂ ਤਾਂ ਉੱਚੀ ਚੜਿਆ ਹੀ ਨਹੀਂ ਤੂੰ।
ਮੈਨੂੰ ਇਹ ਥੱਲੇ ਤੇ ਡਰ ਲੱਗਦਾ।
ਹੈਂ, ਮਾਰਦੇ ਛਾਲ, ਕੁਛ ਨਹੀਂ ਹੁੰਦਾ।
ਲੈ।
ਹੈਂ, ਚੱਲ ਚੱਲ, ਹਾਂ ਉੱਤਰ ਗਿਆ ਵੀ, ਚੱਲ ਸ਼ਾਬਾਸ਼।
ਲਓ।
ਫਸ ਗਈ ਲੱਤ, ਕੋਈ ਗੱਲ ਨਹੀਂ, ਮੈਂ ਕੱਢ ਦੂੰਗਾ। ਚੱਲ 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 ਚੱਲ। ਹੈਂ, ਉੱਤਰ ਗਿਆ। ਤੇ ਲਓ ਜੀ, ਹੁਣ ਇੱਧਰ ਤੇ ਚੜ੍ਹ ਕੇ, ਇੱਥੇ ਤੇ ਚੜ੍ਹ ਕੇ ਜਾਮਣ ਪਰ ਜਿਹੜੀਆਂ ਜਾਮਣਾਂ ਲੱਗੀਆਂ ਹੋਈਆਂ ਉਹ ਖਾਂਦੇ ਆ।
ਮੈਂ ਨਹੀਂ ਚੜਦਾ ਟਾਣੇ ਪਰ।
ਗੱਲ ਸੁਣ ਲੈ, ਅਮਰੂਦ ਨਾਲ ਥੱਲੇ ਹਿਲਾ ਦੀ, ਜਾਮਣ ਗਿਰੇ ਨਾ ਗਿਰੇ, ਮੈਂ ਥੱਲੇ ਆਉਣਾ, ਠੀਕ ਹੈ। ਲਓ ਜੀ, ਜਾਮਣਾਂ ਦੇਖੋ ਐਨ ਪੱਕੀਆਂ ਲੱਗੀਆਂ ਹੋਈਆਂ ਏ। ਤੇ ਇਹ ਦੇਖੋ ਐਨ ਕਾਲੀਆਂ ਕਾਲੀਆਂ ਜਾਮਣਾਂ ਪਈਆਂ ਏ। ਤੇ ਹੁਣ ਚੜ੍ਹ ਕੇ ਉੱਪਰ ਖਾਂਦੇ ਅਸੀਂ।
ਚਾਚੇ, ਥੱਲੇ ਵੀ ਆ ਜਾ, ਥੱਲੇ ਵੀ ਲੱਗੀਆਂ ਹੋਈਆਂ ਕਾਲੀਆਂ ਕਾਲੀਆਂ।
ਤੇ ਇੱਕ ਲਿਫਾਫਾ ਕਿੱਲੋ ਦਾ ਅਸੀਂ ਤੋੜਦੇ ਹਾਂ, ਦੋ ਕਿੱਲੋ ਜਾਮਣਾ ਉਹ ਘਰਦਿਆਂ ਵਾਸਤੇ ਭਰੇ ਪਈਆਂ ਦੇਖੋ ਜਾਮਣਾਂ। ਲਓ
ਨਾ ਕਰਾਂ ਅੰਦਰ ਲਫਾਫਾ
ਇੱਧਰ ਥੋੜ੍ਹੀਆਂ ਉਹ ਹੈ,
ਭਰ ਗਿਆ। ਆ ਜਾ ਹੁਣ ਥੱਲੇ,
ਇਹ ਹੈਗੀਆਂ ਜਾਮਣਾਂ ਹੈਂ ਪੱਕੀਆਂ ਨਹੀਂ ਸਵਾਰ ਕੇ, ਵਿੱਚ ਵਿੱਚ ਪੱਕੀਆਂ ਵੀ ਐ।
ਤੈਨੂੰ ਪੈਕ ਕਰਾ ਲਫਾਫਾ ਫਿਰ। ਕਿਹੜੇ ਪਰ ਮਾਂ ਪਿੱਛੇ ਹੈ ਵਧੀਆ ਪਹਿਲਾਂ
ਖੜ ਜਾ, ਮੈਂ ਫੜਦਾ ਕਿ ਫੜ ਦੂੰਗਾ, ਕਦੇ ਜਾਮਣ ਹੀ ਨਾ ਭਾਂਦੀ ਸਾਰੀਆਂ।
ਫੜਾ ਫੜਾ ਦੇ।
ਕੁਰਸੀ ਪਰ ਕਰ ਲੈਣਾ ਵੀ ਜੱਸੂ ਢੇਰੀ।
ਬਾਅਦ ਮੈਂ ਅਸੀਂ ਜਾਂ ਜਾਮਣਾ ਸਾਰੇ ਮੈਂ ਜਾਣੀਆਂ ਨਹੀਂ ਨਾ ਹੈਗੀਆਂ, ਫਿਰ ਅਸੀਂ ਜੱਗ- ਫਿਰ ਜੱਸੂ ਦੀ ਝੱਗੀ ਖੋਲਣੀ ਆ।
ਮੈਂ ਲਫਾਫਾ ਫੜ ਲਿਆ ਜਿਹੜੀ ਕਾਟ ਖੋਲੇ ਸੀ।
ਉੱਥੇ ਰੱਖ ਕੇ। ਤੇ ਲਓ ਜੀ, ਅਸੀਂ ਹੁਣ ਜਾਮਣਾ ਤਾਂ ਖਾ ਲਈਆਂ ਤੇ ਜਿਹੜੀਆਂ ਘਰਾਂ ਲੈ ਕੇ ਜਾਣੀਆਂ ਉਹ ਵੀ ਤੋੜ ਲਈਆਂ ਅਸੀਂ। ਤੇ ਇੱਧਰ ਜੱਸੂ ਖੜਾ, ਜੱਸੂ ਤੇ ਚੜ੍ਹ ਨਹੀਂ ਹੋਇਆ ਇਸ ਵਾਰ ਦਰਖਤ ਦੇ ਉੱਪਰ, ਅਮਰੂਦ ਉੱਪਰ ਚੜ੍ਹਿਆ ਤਾਂ ਇਹ ਵਿਚਾਰਾ, ਤੇ ਉੱਥੇ ਕਹਿੰਦਾ ਮੇਰੀ ਲੱਤ ਫਸ ਗਈ ਤੇ ਇੰਨੀ ਉੱਚੀ ਨਹੀਂ।
ਲੱਤ ਫਸ ਗਈ, ਮੈਂ ਤਾਂ ਨਹੀਂ ਚੜਦਾ।
ਹੁਣ ਜਾਮਣ ਪਰ ਚੜ੍ਹਨਾ ਮੰਨਦਾ ਨਹੀਂ। ਚੜ੍ਹਨਾ ਤਾਂ ਨਹੀਂ ਜੱਸੂ ਜਾਮਣ ਪਰ ਬਈ?
ਖਲਾਰੀ ਤਾਂ ਬਣਦੀ ਆ, ਪਰ ਇੰਨਾ ਕਹਿੰਦੇ ਟਾਹਣੇ ਇਹ ਤਿਲਕਣੇ ਜਿਹੇ ਵਾਲੇ ਆ।
ਹੈਂ,
ਮੀਂਹ ਪਿਆ ਹੋਇਆ, ਤਿਲਕਦੇ ਆ ਮਾੜੇ ਮਾੜੇ ਟਾਹਣੇ।
ਦੇਖ ਲੈ ਫਿਰ ਨਾ ਕਹੀਂ ਮੈਨੂੰ ਚੜਾਇਆ ਨਹੀਂ। ਤਾਰਨਾ ਨਹੀਂ ਹੈਗਾ, ਮੈਂ ਤੈਨੂੰ ਐਂ ਕਰ ਚੱਕ ਕੇ ਚੜਾ ਦਿੰਦਾ ਜਾਮਣ ਪਰ, ਜੇ ਉੱਤਰ ਜੂੰਗਾ ਤਾਂ ਦੇਖ ਲੈ।
ਉੱਤਰਦੇ ਆ, ਮੇਰੇ ਕੋਲ ਬਹੁਤ ਤਰੀਕੇ ਆ ਉਤਰਨੇ ਦੇ, ਪਰ ਟਾਹਣਾ ਤਿਲਕਦਾ ਉਰੇ ਆ ਤਾਂ ਨਹੀਂ।
ਹੈਂ, ਚੱਲ ਜੱਸੂ, ਤੂੰ ਐਂ ਕਰ, ਇੱਥੇ ਬੈਠ ਕੇ ਕੋਈ ਗੱਲ ਸੁਣਾ ਦੇ ਯਾਰ।
ਕੋਈ ਕਹਿੰਦੇ ਤੇ ਆਪਣੇ, ਮੈਂ ਸੱਚ ਬੋਲ ਰਿਹਾ, ਮੈਨੂੰ ਕਈ ਵਾਰ ਕਹਿਆ ਵੀ ਹੈਗਾ ਆਪਣੇ ਖੂਹ 'ਚ ਭੂਤ ਰਹਿੰਦਾ ਤਾ।
ਹੂੰ। ਕੌਣ ਕਹਿੰਦਾ ਤਾ?
ਪਤਾ ਨਹੀਂ, ਸਾਰੇ ਪਿੰਡ ਵਾਲੇ ਉਹ ਕਹਿੰਦੇ ਕਹਿੰਦੇ ਬੱਕਰੀਆਂ ਹੋਈ ਚਾਰਨ ਆਉਂਦੇ ਹੋਣੇ ਉਰੇ, ਕਹਿੰਦੇ ਉਰੇ ਤਾਂ ਹੱਥ ਹੀ ਨਿਕਲਿਆ ਇੱਕ ਐਡੇ ਐਡੇ ਨੌਂਦਰਾਂ ਵਾਲਾ।
ਹੂੰ। ਹੂੰ। ਅੱਛਾ।
ਚਾਚੇ ਨੂੰ ਪੁੱਛ, ਚਾਚੇ ਜਦ ਆਪਾਂ ਆਏ ਤੇ ਕੋਈ ਹੈ ਤਾਂ ਨਹੀਂ ਤਾਂ ਉਰੇ ਵਿੱਚ ਇਹਦੇ ਖੂਹ ਦੇ? ਨਹੀਂ ਹਾਂ, ਝੂਠ ਨਹੀਂ ਬੋਲਦੇ ਫਿਰ।
ਹੂੰ।
ਆ ਬੈਠੇ ਆ, ਮੈਂ ਵੀ ਨਾਲ ਤਾਂ ਪੁੱਛ ਲਓ।
ਫਿਰ ਉਹ ਕਿਆ ਤਾ?
ਕੁਝ ਹੈ ਹੀ ਨਹੀਂ ਤਾਂ
ਹੂੰ।
ਉਹੀ ਬਸ ਲੋਕਾਂ ਨੂੰ ਆਦਤ ਹੈ ਝੂਠ ਬੋਲਣੇ ਦੀ।
ਹੂੰ। ਦੇਖੋ, ਅਸੀਂ ਜਾਮਣਾ ਤੋੜਦੀਆਂ,
ਐਨ ਸਵਾਦ ਸਵਾਦ, ਜੇ ਕਿਸੇ ਨੇ ਖਾਣੀ ਆ ਤਾਂ ਖਾਓ। ਉਹ ਇੱਕੋ ਕਿੱਥੇ ਗਈ ਅੰਬੀ?
ਇਹ ਤੋੜਦੀਆਂ ਸੀ ਜਾਮਣਾ ਤੇ ਹੁਣ ਇਹਨੂੰ ਪਾ ਕੇ ਜੱਸੂ ਦੀ ਝੱਗੀ ਦੇ ਵਿੱਚ ਅਸੀਂ ਲੈ ਜਾਣੀਆਂ ਇਹ।
ਇੱਕ ਅੰਬੀ
ਠੀਕ ਹੈ, ਲਿਫਾਫਾ ਸਾਡੇ ਕੋਲ ਛੋਟਾ ਹੈ।
ਮੈਂ ਤਾਂ ਅੰਕੜਾ ਕਰਕੇ ਮੈਂ ਤਾਂ ਦੋ ਜਾਮਣ
ਤਾਂ ਜੇ ਵੀਡੀਓ ਲੱਗੀ ਤੁਹਾਨੂੰ ਵਧੀਆ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਸਬਸਕ੍ਰਾਈਬ ਕਰੀਏ ਜੀ।